ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ ਦਹੇੜੂ ਅੱਜ ਆਪ ਸਿੱਖ ਸੰਗਤਾਂ ਦੇ ਸਾਹਮਣੇ ਇੱਕ ਵਾਰ ਫਿਰ ਹਾਜ਼ਰ ਹੋਇਆ ਹੈ ਇੱਕ ਨਵੀਂ ਕਵਿਤਾ ਲੈ ਕੇ। ਸੋ ਖਾਲਸਾ ਜੀ, ਆਪਾਂ ਨੂੰ ਸਾਰਿਆਂ ਨੂੰ ਭਲੀ ਪ੍ਰਕਾਰ ਇਹ ਪਤਾ ਕਿ ਆਪਣੀ ਕੌਮ ਜਿਹੜੀ ਆ ਉਹ ਕਿਹੜਿਆਂ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੀ ਹੈ। ਅੱਜ ਸਾਡੀ ਕੌਮ ਦੇ ਆਗੂ, ਸਾਡੇ ਜਥੇਦਾਰ, ਉਹ ਪਖੰਡੀ ਸਾਧਾਂ ਦੇ ਪੈਰਾਂ ਵਿੱਚ ਜਾ ਕੇ ਬੈਠ ਚੁੱਕੇ ਨੇ ਆਪਣੀਆਂ ਜ਼ਮੀਰਾਂ ਨੂੰ ਵੇਚ ਕੇ। ਸੋ ਅੱਜ ਸਾਨੂੰ ਲੋੜ ਹੈ ਸਰਬੱਤ ਖਾਲਸੇ ਨੂੰ ਇਕਜੁੱਟ ਹੋਣ ਦੀ ਤੇ ਇੱਕ ਲਾਇਕ ਪੁੱਤਰਾਂ ਦੇ ਵਾਂਗ ਗੁਰੂ ਮਹਾਰਾਜ ਜੀ ਦੇ ਸਥਾਪਿਤ ਕੀਤੇ ਪੰਥ ਨੂੰ ਬਚਾਉਣ ਦੀ। ਪਰ ਅਫਸੋਸ ਹੈ ਕਿ ਅਸੀਂ ਲਾਇਕ ਪੁੱਤਰ ਨਹੀਂ ਬਣ ਸਕੇ ਆਪਣੇ ਪਿਤਾ ਦੇ। ਅਸੀਂ ਨਲਾਇਕ ਪੁੱਤਰਾਂ ਦੇ ਵਾਂਗੂ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਦਰਕਨਾਰ ਹੀ ਕਰਦੇ ਆਏ ਹਾਂ। ਉਹਨਾਂ ਗੱਲਾਂ ਨੂੰ ਨਹੀਂ ਮੰਨਿਆ ਅਸੀਂ ਜੋ ਸਾਡੇ ਪਿਤਾ ਨੇ, ਸਾਡੇ ਬਾਪੂ ਨੇ ਸਾਨੂੰ ਸਮਝਾਉਣਾ ਕੀਤਾ ਸੀ। ਸੋ ਮੈਂ ਇੱਕ ਕਵਿਤਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਕਿ ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ, ਬਾਪੂ ਸਾਨੂੰ ਮਾਫ ਕਰੀਂ। ਕਿ ਬਾਪੂ ਤੂੰ ਦੁਨੀਆ ਵਿੱਚ ਆ ਕੇ ਹੱਕ ਸੱਚ ਦਾ ਦਿੱਤਾ ਹੋਕਾ, ਬਾਪੂ ਤੂੰ ਦੁਨੀਆ ਵਿੱਚ ਆ ਕੇ ਹੱਕ ਸੱਚ ਦਾ ਦਿੱਤਾ ਹੋਕਾ, ਉੱਪਰੋਂ ਤਾਂ ਅਸੀਂ ਸਭ ਕੁਝ ਮੰਨਿਆ ਪਰ ਅੰਦਰੋਂ ਤੈਨੂੰ ਦਿੱਤਾ ਧੋਖਾ। ਉੱਪਰੋਂ ਤਾਂ ਅਸੀਂ ਸਭ ਕੁਝ ਮੰਨਿਆ ਪਰ ਅੰਦਰੋਂ ਤੈਨੂੰ ਦਿੱਤਾ ਧੋਖਾ। ਅਸੀਂ ਚੱਲੇ ਨਹੀਂ ਤੇਰੇ ਦੱਸੇ ਮਾਰਗ, ਅਸੀਂ ਚੱਲੇ ਨਹੀਂ ਤੇਰੇ ਦੱਸੇ ਮਾਰਗ, ਰਹਿਣ ਨਾ ਦਿੱਤੀ ਤੇਰੀ ਇੱਟ ਧਰੀ। ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ। ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ। ਤੂੰ ਕਿਹਾ ਪੁੱਤਰੋ ਇਨਸਾਨ ਬਣੋ, ਅਸੀਂ ਜਾਤਾਂ ਪਾਤਾਂ ਬਣਾ ਲਈਆਂ। ਤੂੰ ਕਿਹਾ ਪੁੱਤਰੋ ਇਨਸਾਨ ਬਣੋ, ਅਸੀਂ ਜਾਤਾਂ ਪਾਤਾਂ ਬਣਾ ਲਈਆਂ। ਬਣਾ ਜਾਤਾਂ ਅਸੀਂ ਬਸ ਨਾ ਕੀਤੀ, ਉੱਤੋਂ ਊਚ ਨੀਚ ਦੀਆਂ ਕਲਗੀਆਂ ਵੀ ਸਜਾ ਲਈਆਂ। ਬਣਾ ਜਾਤਾਂ ਅਸੀਂ ਬਸ ਨਾ ਕੀਤੀ, ਉੱਤੋਂ ਊਚ ਨੀਚ ਦੀਆਂ ਕਲਗੀਆਂ ਵੀ ਸਜਾ ਲਈਆਂ। ਤਾਂ ਹੀ ਅੱਜ ਗੁਲਾਮੀ ਦੀਆਂ ਬੇੜੀਆਂ ਗਲ ਸਾਡੇ ਵਿੱਚ, ਤਾਂ ਹੀ ਅੱਜ ਗੁਲਾਮੀ ਦੀਆਂ ਬੇੜੀਆਂ ਗਲ ਸਾਡੇ ਵਿੱਚ, ਜਾਂਦੇ ਹਾਂ ਅਸੀਂ ਡੰਨ ਭਰੀ। ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ। ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ।
ਤੈਂ ਕਿਹਾ ਪੱਥਰ ਨਹੀਂ ਪੂਜਣੇ, ਨਾ ਹੀ ਦੀਵੇ ਧਰਨੇ ਮੜ੍ਹੀਆਂ ਤੇ। ਤੈਂ ਕਿਹਾ ਪੱਥਰ ਨਹੀਂ ਪੂਜਣੇ, ਨਾ ਹੀ ਦੀਵੇ ਧਰਨੇ ਮੜ੍ਹੀਆਂ ਤੇ। ਪਰ ਤੇਰੀ ਗੱਲ ਅਸਾਂ ਨੇ ਭੋਰਾ ਨਾ ਮੰਨੀ, ਪਰ ਤੇਰੀ ਗੱਲ ਅਸਾਂ ਨੇ ਭੋਰਾ ਨਾ ਮੰਨੀ, ਤਾਂ ਵੀ ਨੱਕ ਰਗੜਦੇ ਥੜੀਆਂ ਤੇ। ਤੈਂ ਵਰਜਿਆ ਸੀ ਵਾਰਾਂ ਤਿੱਥਾਂ ਤੋਂ, ਤੈਂ ਵਰਜਿਆ ਸੀ ਵਾਰਾਂ ਤਿੱਥਾਂ ਤੋਂ, ਅਸੀਂ ਵਹਿਮਾਂ ਨਾਲ ਦੁਕਾਨ ਭਰੀ। ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ। ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ। ਇੱਕ ਸੀ ਤੂੰ ਵੱਖਰਾ ਪੰਥ ਬਣਾਇਆ, ਅਸੀਂ ਉਹ ਵੀ ਇੱਕ ਨਾ ਰਹਿਣ ਦਿੱਤਾ। ਇੱਕ ਸੀ ਤੂੰ ਵੱਖਰਾ ਪੰਥ ਬਣਾਇਆ, ਅਸੀਂ ਉਹ ਵੀ ਇੱਕ ਨਾ ਰਹਿਣ ਦਿੱਤਾ। ਡੇਰੇ ਸੰਪਰਦਾਵਾਂ ਜਥੇਬੰਦੀਆਂ ਵਿੱਚ ਵੰਡਤਾ, ਨਾ ਸੱਚੇ ਨੂੰ ਤਖਤਾਂ ਤੇ ਬਹਿਣ ਦਿੱਤਾ। ਇੱਕ ਸੀ ਤੂੰ ਵੱਖਰਾ ਪੰਥ ਬਣਾਇਆ, ਅਸੀਂ ਉਹ ਵੀ ਇੱਕ ਨਾ ਰਹਿਣ ਦਿੱਤਾ। ਡੇਰੇ ਸੰਪਰਦਾ ਜਥੇਬੰਦੀਆਂ ਵਿੱਚ ਵੰਡਤਾ, ਨਾ ਸੱਚੇ ਨੂੰ ਤਖਤਾਂ ਤੇ ਬਹਿਣ ਦਿੱਤਾ। ਕਦ ਮੁਖ ਚੋਂ ਆਊ ਇੱਕ ਆਵਾਜ਼ ਸਾਡੇ, ਕਦ ਮੁਖ ਚੋਂ ਆਊ ਇੱਕ ਆਵਾਜ਼ ਸਾਡੇ, ਸੁਲੱਖਣੀ ਖੌਰੇ ਕਦੇ ਆਊ ਘੜੀ। ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ। ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ। ਹੱਥ ਪੱਲੇ ਸਾਡੇ ਕੁਝ ਨਾ ਅੱਪੜਿਆ, ਕਰੋੜਾਂ ਦੇਵੀ ਦੇਵਤੇ ਅਸੀਂ ਧਿਆ ਲਏ। ਹੱਥ ਪੱਲੇ ਸਾਡੇ ਕੁਝ ਨਾ ਅੱਪੜਿਆ, ਕਰੋੜਾਂ ਦੇਵੀ ਦੇਵਤੇ ਅਸੀਂ ਧਿਆ ਲਏ। ਹੱਦ ਰਹੀ ਨਾ ਸਾਡੀ ਬੇਸ਼ਰਮੀ ਦੀ, ਗੌਰ ਕਰਨਾ ਜੀ, ਹੱਦ ਰਹੀ ਨਾ ਸਾਡੀ ਬੇਸ਼ਰਮੀ ਦੀ, ਅਸੀਂ ਬਾਪੂ ਵੀ ਹੋਰ ਬਣਾ ਲਏ। ਹੱਦ ਰਹੀ ਨਾ ਸਾਡੀ ਬੇਸ਼ਰਮੀ ਦੀ, ਅਸੀਂ ਬਾਪੂ ਵੀ ਹੋਰ ਬਣਾ ਲਏ। ਫਿਰ ਆਣ ਕੇ ਬਾਪੂ, ਫਿਰ ਆਣ ਕੇ ਬਾਪੂ ਹੁਣ ਤੂੰ ਹੀ ਸਾਡੇ, ਫਿਰ ਆਣ ਕੇ ਬਾਪੂ ਹੁਣ ਤੂੰ ਹੀ ਸਾਡੇ ਕੰਧਲੇ ਹਿਰਦੇ ਸਾਫ਼ ਕਰੀਂ। ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ। ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ। ਬਾਪੂ ਅਸੀਂ ਗੋਲੇ ਬਣ ਗਏ ਹਾਂ, ਬਾਪੂ ਅਸੀਂ ਗੋਲੇ ਬਣ ਗਏ ਹਾਂ, ਥਾਪਿਆ ਤੈਂ ਸੀ ਸਾਨੂੰ ਰਾਜੇ। ਬਾਪੂ ਅਸੀਂ ਗੋਲੇ ਬਣ ਗਏ ਹਾਂ, ਥਾਪਿਆ ਤੈਂ ਸੀ ਸਾਨੂੰ ਰਾਜੇ। ਅੱਜ ਤੇਰੇ ਨਾਲ ਗਦਾਰੀ ਕਰਦੇ ਨੇ, ਅੱਜ ਤੇਰੇ ਨਾਲ ਗਦਾਰੀ ਕਰਦੇ ਨੇ, ਖਾਲਸੇ ਤੈਂ ਸੀ ਜਿਹੜੇ ਥਾਪੇ। ਅੱਜ ਤੇਰੇ ਨਾਲ ਗਦਾਰੀ ਕਰਦੇ ਨੇ, ਖਾਲਸੇ ਤੈਂ ਸੀ ਜਿਹੜੇ ਨਵਾਜੇ। ਵਾੜਾਂ ਬਣ ਖੇਤ ਨੂੰ ਖਾਣ ਲੱਗੇ ਨੇ ਜਥੇਦਾਰ, ਬਾਰਾਂ ਵਾੜਾਂ ਬਣ ਖੇਤ ਨੂੰ ਖਾਣ ਲੱਗੇ ਨੇ। ਉਜਾੜੀ ਫਸਲ ਸਿੱਖੀ ਦੀ ਹਰੀ ਭਰੀ। ਉਹ ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ। ਅਸੀਂ ਨਲਾਇਕ ਪੁੱਤ ਹਾਂ ਤੇਰੇ, ਬਾਪੂ ਸਾਨੂੰ ਮਾਫ ਕਰੀਂ। ਬੇਸ਼ੱਕ ਬੰਨੀਆਂ ਸਿਰ ਤੇ ਦਸਤਾਰਾਂ ਬਾਪੂ, ਬੇਸ਼ੱਕ ਬੰਨੀਆਂ ਸਿਰ ਤੇ ਦਸਤਾਰਾਂ ਬਾਪੂ, ਪਰ ਮਾੜੀਆਂ ਆਦਤਾਂ ਨਹੀਂਓ ਛੱਡੀਆਂ।
ਜਿਹੜੇ ਦਸਤਾਰਾਂ ਬੰਨ੍ਹ ਕੇ ਸ਼ਰੇਆਮ ਅੱਜ ਕੱਲ੍ਹ ਦੇਖੇ ਜਾਂਦੇ ਨੇ, ਹੱਥ ਵਿੱਚ ਕੜਾ ਤੇ ਉਹਨਾਂ ਹੱਥਾਂ ਦੇ ਵਿੱਚ ਦਾਰੂ ਦੇ ਸ਼ਰਾਬ ਦੇ ਪੈਗ ਫੜੇ ਹੁੰਦੇ ਨੇ, ਤੇ ਜਾਂ ਸੜਕਾਂ ਦੇ ਉੱਤੇ ਸਾਡੀਆਂ ਧੀਆਂ ਭੈਣਾਂ ਨਾਲ ਮਸ਼ਕਰੀਆਂ ਕਰਦੇ ਨੇ, ਤੇ ਜਾਂ ਫਿਰ ਗੀਤਾਂ ਗਾਣਿਆਂ ਵਿੱਚ ਸਿੰਘ ਸਰਦਾਰ ਦਿਖਾ ਕੇ ਆਪਣੇ ਆਪ ਨੂੰ ਪੱਗਾਂ ਬੰਨ੍ਹ ਕੇ ਇਹੋ ਜਿਹੀ ਅਸ਼ਲੀਲ ਸ਼ਬਦਾਵਲੀ ਜਿਹੜੇ ਬੋਲਦੇ ਨੇ, ਉਹਨਾਂ ਉੱਤੇ ਦੋ ਲਾਈਨਾਂ ਜੀ। ਬੇਸ਼ੱਕ ਬੰਨੀਆਂ ਸਿਰ ਤੇ ਦਸਤਾਰਾਂ, ਬੇਸ਼ੱਕ ਬੰਨੀਆਂ ਸਿਰ ਤੇ ਦਸਤਾਰਾਂ, ਪਰ ਮਾੜੀਆਂ ਆਦਤਾਂ ਨਹੀਂਓ ਛੱਡੀਆਂ। ਉਹ ਅਸੀਂ ਇੰਨੇ ਗਿਰ ਗਏ ਆਂ, ਅਸੀਂ ਇੰਨੇ ਗਿਰ ਗਏ ਆਂ, ਅਸੀਂ ਇੰਨੇ ਗਿਰ ਗਏ ਆਂ, ਧੀਆਂ ਨੂੰ ਕਹੀਏ ਟੋਟੇ ਪੁਰਜੇ ਪਟੋਲੇ ਤੇ ਨੱਡੀਆਂ। ਅਸੀਂ ਇੰਨੇ ਗਿਰ ਗਏ ਆਂ, ਧੀਆਂ ਨੂੰ ਕਹੀਏ ਟੋਟੇ ਪੁਰਜੇ ਪਟੋਲੇ ਤੇ ਨੱਡੀਆਂ। ਹੋਰ ਨੂੰ ਕਹਿਣਾ ਸੌਖਾ ਪਰ ਖੁਦ ਭੁੱਲ ਗਏ, ਹੋਰ ਨੂੰ ਕਹਿਣਾ ਸੌਖਾ ਪਰ ਖੁਦ ਭੁੱਲ ਗਏ ਕਿ ਮਾਤ ਰੂਪ ਵਿੱਚ ਬੈਠੀ ਔਰਤ ਸਾਡੇ ਘਰੀਂ, ਅਸੀਂ ਨਲਾਇਕ ਪੁੱਤ ਹਾਂ ਤੇਰੇ ਬਾਪੂ ਸਾਨੂੰ ਮਾਫ ਕਰੀਂ, ਅਸੀਂ ਨਲਾਇਕ ਪੁੱਤ ਹਾਂ ਤੇਰੇ ਬਾਪੂ ਸਾਨੂੰ ਮਾਫ ਕਰੀਂ। ਤੈਂ ਬਹੁਤ ਕਿਹਾ ਪੁੱਤਰੋ, ਤੈਂ ਬਹੁਤ ਕਿਹਾ ਪੁੱਤਰੋ ਪੜ੍ਹੋ ਅਤੇ ਵਿਚਾਰੋ, ਅਸੀਂ ਇੱਕ ਨਾ ਮੰਨੀ ਤੇਰੀ। ਤੈਂ ਬਹੁਤ ਕਿਹਾ ਪੁੱਤਰੋ ਪੜ੍ਹੋ ਤੇ ਵਿਚਾਰੋ, ਅਸੀਂ ਇੱਕ ਨਾ ਮੰਨੀ ਤੇਰੀ। ਬਸ ਦੂਰੋਂ ਦੂਰੋਂ ਹੀ ਰਹੇ ਮੱਥੇ ਟੇਕਦੇ, ਕਦੀ ਬੈਠ ਸੁਣੀ ਨਾ ਗੱਲ ਤੇਰੀ। ਬਸ ਦੂਰੋਂ ਦੂਰੋਂ ਹੀ ਰਹੇ ਮੱਥੇ ਟੇਕਦੇ, ਕਦੀ ਬੈਠ ਸੁਣੀ ਨਾ ਗੱਲ ਤੇਰੀ। ਜਾਂ ਫਿਰ ਮੁੜਦਾ ਰਿਹਾ ਰਾਜੂ ਲੰਗਰ ਖਾ ਕੇ, ਕਈ ਤਾਂ ਮੇਰੇ ਵਰਗੇ ਗੁਰੂ ਘਰ ਲੰਗਰ ਖਾ ਰਹੇ ਜਾਂਦੇ ਨੇ। ਜਾਂ ਫਿਰ ਮੁੜਦਾ ਰਿਹਾ ਰਾਜੂ ਲੰਗਰ ਖਾ ਕੇ, ਸਲਾਉਂਦੇ ਰਹੇ ਤੇਰੀ ਖੀਰ ਕੜ੍ਹੀ। ਉਹ ਅਸੀਂ ਨਲਾਇਕ ਪੁੱਤ ਹਾਂ ਤੇਰੇ ਬਾਪੂ ਸਾਨੂੰ ਮਾਫ ਕਰੀਂ, ਅਸੀਂ ਨਲਾਇਕ ਪੁੱਤ ਹਾਂ ਤੇਰੇ ਬਾਪੂ ਸਾਨੂੰ ਮਾਫ ਕਰੀਂ, ਬਾਪੂ ਸਾਨੂੰ ਮਾਫ ਕਰੀਂ, ਬਾਪੂ ਸਾਨੂੰ ਮਾਫ ਕਰੀਂ। ਸੋ ਇਹ ਸੀ ਮੇਰੀ ਕਵਿਤਾ, ਅਸੀਂ ਨਲਾਇਕ ਪੁੱਤ ਹਾਂ ਤੇਰੇ ਬਾਪੂ ਸਾਨੂੰ ਮਾਫ ਕਰੀਂ। ਸੋ ਖਾਲਸਾ ਜੀ, ਅੱਜ ਸਾਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ। ਅਸੀਂ ਆਪਣੇ ਪਿਤਾ ਦੇ ਉਹ ਲਾਇਕ ਪੁੱਤਰ ਹਾਂ ਜਿਨ੍ਹਾਂ ਨੇ ਇੱਕ ਲਾਇਕ ਪੁੱਤਰ ਬਣ ਕੇ ਆਪਣੇ ਪੰਥ ਦੀ ਸੇਵਾ ਕਰਨੀ ਸੀ, ਆਪਣੇ ਪਿਤਾ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਸੀ, ਪਰ ਅਸੀਂ ਅਫਸੋਸ ਹੈ ਸਾਨੂੰ ਅੱਜ ਕਿ ਅਸੀਂ ਭਟਕ ਗਏ ਹਾਂ। ਅਸੀਂ ਅੱਜ ਦੰਭੀਆਂ ਪਖੰਡੀਆਂ ਡੇਰੇਦਾਰਾਂ ਦੇ ਪਿੱਛੇ ਲੱਗ ਕੇ ਹੀ ਖੁਦ ਆਪਣੀ ਪਿਤਾ ਦੀ ਹਰੀ ਭਰੀ ਫਸਲ, ਸਿੱਖੀ ਦੀ ਹਰੀ ਭਰੀ ਫਸਲ ਦਾ ਉਜਾੜਾ ਕਰ ਰਹੇ ਹਾਂ। ਸੋ ਮੇਰੀ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੜ ਲੱਗੋ, ਦੰਭੀਆਂ ਪਖੰਡੀਆਂ ਡੇਰੇ ਵਾਲਿਆਂ ਦਾ ਸਾਥ ਛੱਡੋ ਤੇ ਬਾਣੀ ਪੜ੍ਹੋ ਤੇ ਵਿਚਾਰੋ। ਇੰਨੀ ਬੇਨਤੀ ਕਬੂਲ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।